ਲੋਕਾਂ ਨੂੰ ਸ਼ਰਮ ਨਾ ਆਈ। ਅਸੀਂ ਇੰਨੇ ਕੁ ਦੁਖੀ ਆ ਇਹਨਾਂ ਲੋਕਾਂ ਤੋਂ ਵੀ ਇਹ ਕਰ ਕੌਣ ਰਿਹਾ ਹੈ? ਕਰਨ ਵਾਲੇ ਕੌਣ? ਸਾਡੇ ਆਪਣੇ ਸਮਾਜ ਦੇ।
ਸੰਪੂਰਨ ਗੁਟਕਾ ਸਾਹਿਬ ਜਿਹੜਾ ਵਾ ਸਾਨੂੰ ਇੱਥੋਂ ਮਿਲਦਾ ਜੀ, ਇਹ ਤਾਰਾਂ ਵਾਲੇ ਪੁਲ ਦੇ ਉੱਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ। ਫਿਰ ਜਪਜੀ ਸਾਹਿਬ ਜੀ ਦਾ ਗੁਟਕਾ, ਫਿਰ ਚੌਪਈ ਫਿਰ ਚੌਪਈ ਸਾਹਿਬ ਜੀ ਦਾ ਗੁਟਕਾ ਜਿਹੜਾ ਵਾ ਉਹ ਸਾਨੂੰ ਇੱਥੇ ਮਿਲਦਾ ਜੀ। ਔਰ ਬੜਾ ਮਨ ਦੁਖਦਾ, ਬੜਾ ਮਨ ਜਿਹੜਾ ਵਾ ਹਿਰਦੇ ਵਲੂੰਧਰੇ ਜਾਂਦੇ ਆ ਜਦੋਂ ਇਹੋ ਜਿਹੀ ਘਟਨਾ ਹੁੰਦੀ ਆ ਕਿ ਸਾਨੂੰ ਇਹ ਤਾਂ ਪਤਾ ਵਾ ਕਿ ਲੋਕ ਜਲ ਪ੍ਰਵਾਹ ਕਰਦੇ ਤਸਵੀਰਾਂ, ਔਰ ਜਿਹੜੇ ਬੰਦੇ ਕਰਦੇ ਆ ਉਹ ਦੋ ਚਾਰ ਬੰਦੇ ਟੰਗਣੇ ਚਾਹੀਦੇ ਆ, ਔਰ ਉਹ ਵੀ ਬੰਦੇ ਟੰਗਣੇ ਚਾਹੀਦੇ ਆ ਜਿਹੜੇ ਇਹਨਾਂ ਨੂੰ ਇਹਦੇ ਪਖੰਡੀ ਆ, ਝੂਠੇ ਬਣੇ ਆ, ਜਿਨ੍ਹਾਂ ਨੇ ਡੇਰੇ ਬਣਾਏ ਆ ਕਿ ਜਾਓ ਤੁਹਾਡਾ ਫਲਾਣਾ ਕਸ਼ਟ ਦੂਰ ਹੋ ਜੂ, ਦੁੱਖ ਦੂਰ ਹੋ ਜੂ, ਤੁਸੀਂ ਆਹ ਤਸਵੀਰ ਜਲ ਪ੍ਰਵਾਹ ਕਰੋ ਨਾਰੀਅਲ। ਇਹੋ ਜਿਹੇ ਬੰਦੇ ਬਖਸ਼ਣੇ ਨਹੀਂ ਜਾਣੇ ਚਾਹੀਦੇ।
ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤ ਹੈਗੀ ਹੈ, ਰਾਧਾ ਜੀ ਨਾਲ ਨੇ। ਇਹਨਾਂ ਦੀ ਇਹ ਦੁਰਦਸ਼ਾ, ਜਿਨ੍ਹਾਂ ਨੇ ਪਾਪ ਪੁੰਨ ਤੇ ਤੁਹਾਨੂੰ ਸਾਰੇ ਉਪਦੇਸ਼ ਦਿੱਤੇ, ਆਪਣੀ ਜ਼ਿੰਦਗੀ ਵਿੱਚ ਉਪਦੇਸ਼ ਦਿੱਤੇ, ਪਰ ਕੋਈ ਹਾਲਾਤ ਨਹੀਂ ਨੇ। ਹਾਲਾਤ ਇੰਨੇ ਮਾੜੇ ਨੇ। ਕਿਹਦੇ ਮਾੜੇ ਨੇ? ਇਹ ਸਾਡੇ ਸਮਾਜ ਜਿੰਨੇ ਤਾਣੇ ਬਾਣੇ ਸਾਰੇ, ਕੋਈ ਵੀ ਕੋਈ ਵੀ ਧਰਮ ਹੈ ਨਾ, ਸਭ ਦਾ ਇਹੋ ਹਾਲ ਹੈ।
ਦੇਖੋ ਗੱਲ ਤੇ ਕਿ ਇਨਸਾਨੀਅਤ ਦੀ ਮੌਤ ਆ, ਉਹ ਦੁੱਖ ਦੇ ਵਸ ਪਏ ਆ ਔਰ ਉਹਨਾਂ ਦਾ ਫਾਇਦਾ ਚੁੱਕ ਰਹੇ ਆ ਉਹ ਪਖੰਡੀ, ਉਹ ਨਕਲੀ ਬੰਦੇ, ਨਕਲੀ ਬਾਬੇ ਜਿਹੜੇ ਉਹਨਾਂ ਨੂੰ ਉਹਨਾਂ ਦੇ ਦੁੱਖ ਦਾ ਫਾਇਦਾ ਚੁੱਕ ਕੇ ਕਹਿੰਦੇ ਜੀ ਜਲ ਪ੍ਰਵਾਹ ਕਰਕੇ ਆਓ। ਔਰ ਮੈਨੂੰ ਲੱਗਦਾ ਕਿ ਸੁੱਖ ਕਦੀ ਜ਼ਿੰਦਗੀ 'ਚ ਉਹ ਬੰਦਾ ਪਾ ਨਹੀਂ ਸਕਦਾ ਜਿਹੜਾ ਦੇਵੀ ਦੇਵਤਿਆਂ ਦੀ ਜਾਂ ਜਿਹੜਾ ਗੁਰਬਾਣੀ ਦੀ ਬੇਅਦਬੀ ਕਰਦਾ ਵਾ, ਕਿਉਂਕਿ ਸਾਨੂੰ ਸਾਰਾ ਕੁਝ ਅਰਦਾਸਾਂ ਕਰਕੇ ਗੁਰੂ ਸਾਹਿਬ ਕੋਲ ਲੈਣਾ, ਔਰ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਉਸ ਤੋਂ ਉੱਤੇ ਤਾਂ ਫਿਰ ਹੈ ਹੀ ਕੁਝ ਨਹੀਂ।
ਜਦੋਂ ਕਿਸੇ ਮੰਦਿਰ ਜਾਂ ਗੁਰਦੁਆਰੇ ਦੇ ਵਿੱਚ ਜਾ ਕੇ ਕਿਸੇ ਧਾਰਮਿਕ ਗ੍ਰੰਥ ਨਾਲ ਕੋਈ ਛੇੜਛਾੜ ਹੁੰਦੀ ਆ, ਤੇ ਮੇਰੇ ਹਿਸਾਬ ਦੇ ਜਿਹੜੇ ਸਮਾਜ ਦੇ ਠੇਕੇਦਾਰ ਆ ਉਹ ਧਰਨਿਆਂ ਤੱਕ ਜਾਂਦੇ ਨੇ ਤੇ ਕਾਰਵਾਈਆਂ ਤੱਕ ਜਾਂਦੇ ਨੇ।
ਅੰਮ੍ਰਿਤਸਰ ਸ਼ਹਿਰ ਅਸੀਂ ਕਹਿੰਦੇ ਨੇ ਸਿਫਤੀ ਦਾ ਘਰ, ਸਾਡੀ ਇਹ ਪਵਿੱਤਰ ਨਗਰੀ ਦਾ ਹਾਲ ਇਹਨਾਂ ਨੇ ਬੇੜਾ ਗਰਕ ਕਰਕੇ ਰੱਖਿਆ। ਬਹੁਤ ਵੱਡਾ ਨੁਕਸਾਨ ਜਿਹੜਾ ਵਾ ਸਾਡੇ ਹੋ ਰਿਹਾ, ਔਰ ਬਿਮਾਰੀਆਂ, ਇਹ ਪੋਲਿਊਸ਼ਨ ਜਿਹੜੀ ਆ ਸਾਡੇ ਬੱਚੇ ਆ, ਪਰਿਵਾਰ ਆ ਲਾਗੇ, ਔਰ ਸਾਰਿਆਂ ਤੱਕ ਇਹ ਬਿਮਾਰੀਆਂ, ਕੈਂਸਰ ਦੀ ਬਿਮਾਰੀ ਤੱਕ ਹੋ ਰਹੀ ਆ, ਔਰ ਇਹ ਇਨਸਾਨੀਅਤ ਦੀ ਮੌਤ ਆ।
ਨਾਰੀਅਲ ਤੱਕ ਤੇ ਮੈਨੂੰ ਸਮਝ ਆਉਂਦੀ ਆ ਵੀ ਇਹ ਲੋਕ ਨਾਰੀਅਲ ਸੁੱਟਦੇ ਨੇ ਜਾਂ ਕੋਈ ਉਪਾਅ ਕਰਦੇ ਨੇ, ਕੋਲੇ ਸੁੱਟਦੇ ਨੇ, ਇਹ ਭਗਵਾਨ ਨੂੰ ਸੁੱਟੀ ਜਾਂਦੇ, ਇਹ ਨਹੀਂ ਸਮਝ ਆਉਂਦੀ। ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਕਿਹੜੇ ਧਰਮ ਦੇ ਨੇ, ਇਹ Hindu ਨੇ, ਸਿੱਖ ਨੇ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਇਹ ਕਿਹੜੇ ਧਰਮ ਦੇ ਆ। ਜਦੋਂ ਜਦੋਂ ਨਵਰਾਤਰੇ ਹੁੰਦੇ ਆ, ਜਦੋਂ ਜਦੋਂ ਕੋਈ ਧਾਰਮਿਕ ਈਵੈਂਟ ਹੁੰਦਾ ਵਾ, ਉਦੋਂ ਇਹਨਾਂ ਨੂੰ ਰੱਬ ਚੇਤੇ ਆ ਜਾਂਦਾ, ਤੇ ਜਦੋਂ ਉਹਦੀ ਸਮਾਪਤੀ ਹੁੰਦੀ ਆ ਤੇ ਰੱਬ ਨੂੰ ਘਰੋਂ ਬਾਹਰ ਸੁੱਟ ਦਿੰਦੇ ਆ। ਸਿੱਖ ਸਿੱਖ ਆਪਣੀ ਮਰਿਆਦਾ ਰੱਖੇ, Hindu Hindu ਆਪਣੀ ਮਰਿਆਦਾ ਰੱਖੇ, ਤੇ ਇੱਥੇ ਇਹੋ ਜਿਹਾ ਕੰਮ ਹੀ ਨਾ ਹੋਵੇ।
ਇਤਿਹਾਸਿਕ ਨਹਿਰ ਤਾਰਾ ਵਾਲੇ ਪੁਲ ਦੀ, ਜਿੱਥੋਂ ਪੰਜ ਸਰੋਵਰਾਂ ਨੂੰ ਜਲ ਜਾਂਦਾ ਹੈ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਲ ਨਾਲ ਦੁਰਗਿਆਣਾ ਮੰਦਿਰ ਨੂੰ ਵੀ ਜਲ ਜਾਂਦਾ ਹੈ। ਪਰ ਹੈਰਾਨੀਜਨਕ ਗੱਲ ਇਹ ਹੈ, ਇਸ ਨਹਿਰ ਦੇ ਵਿੱਚ ਕੂੜਾ ਤਾਂ ਲੋਕ ਸਿੱਟਦੇ ਨੇ, ਪਰ ਹਰ ਧਾਰਮਿਕ ਸ਼ਖਸੀਅਤ ਦੀ ਤਸਵੀਰ, ਮੂਰਤੀਆਂ ਤੇ ਗੁਟਕਾ ਸਾਹਿਬ ਤੱਕ ਦੀਆਂ ਬੇਅਦਬੀਆਂ ਕੀਤੀਆਂ ਜਾਂਦੀਆਂ ਨੇ। ਪਹਿਲਾਂ ਤਾਂ ਇਹ ਤਸਵੀਰ ਦੇਖ ਸਕਦੇ ਹੋ ਉਸ ਨਹਿਰ ਦੀ, ਪਾਣੀ ਨੂੰ ਇੰਨਾ ਕੁ ਦਰਜਾ ਦਿੱਤਾ ਹੈ ਕਿ ਪਾਣੀ ਤੋਂ ਬਿਨਾਂ ਸਾਡੀ ਜ਼ਿੰਦਗੀ ਨਹੀਂ ਹੈ, ਪਰ ਇੱਕ ਪਾਸੇ ਇਸ ਨਹਿਰ ਦੇ ਹਾਲਾਤ ਦੇਖਣ ਦੇਖਣ ਯੋਗ ਨੇ, ਤਰਸਣ ਯੋਗ ਨੇ ਕਿ ਆਖਰਕਾਰ ਲੋਕ ਵਹਿਮਾਂ ਭਰਮਾਂ ਦੇ ਵਿੱਚ ਆ ਕੇ ਕਿੰਨਾ ਕੁ ਗਿਰ ਚੁੱਕੇ ਨੇ। ਇੱਥੇ ਹਰ ਪੀਰ ਪੈਗੰਬਰ ਦੀ ਤਸਵੀਰ, ਮੂਰਤੀ ਅਤੇ ਗੁਟਕਾ ਸਾਹਿਬ ਤੱਕ ਪਏ ਹੋਏ ਨੇ। ਇੱਥੋਂ ਤੱਕ ਕਿ ਤੁਹਾਨੂੰ ਇੱਕ ਤਸਵੀਰ ਦਿਖਾ ਦਈਏ ਕਿ ਪੀਰਾਂ ਦੀ ਦਰਗਾਹ ਇੱਥੋਂ ਬਿਲਕੁਲ ਨੇੜੇ ਹੈ ਤੇ ਉਹਨਾਂ ਦੀ ਵੀ ਤਸਵੀਰ ਜਿਹੜੀ ਇੱਥੇ ਪਈ ਹੋਈ ਹੈ। ਇਸ ਦੇ ਨਾਲ ਨਾਲ ਸਨਾਤਨ ਧਰਮ ਦੀਆਂ ਮੂਰਤੀਆਂ, ਸਿੱਖ ਧਰਮ ਦੇ ਇੱਥੇ ਗੁਟਕਾ ਸਾਹਿਬ, ਹਰ ਉਹ ਚੀਜ਼ ਜੋ ਸਾਨੂੰ ਇਨਸਾਨੀਅਤ ਦੇ ਤੌਰ ਤੇ ਸਮਾਜ ਦੇ ਵਿੱਚ ਸ਼ਰਮਸ਼ਾਰ ਕਰਦੀ ਹੈ। ਸੋ ਇਹ ਤਸਵੀਰਾਂ ਜ਼ਰੂਰ ਦੇਖ ਕੇ ਇਹ ਸਵਾਲ ਆਉਂਦਾ ਕਿ ਲੋਕਾਂ ਦੇ ਪੜ੍ਹੇ ਲਿਖਿਆਂ ਦਾ ਫਾਇਦਾ ਕੀ ਜਦ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਹੀ ਰਹਿਣਾ। ਸਾਡੇ ਨਾਲ ਪੰਕਜ ਦਵੇਸਰ ਜੀ ਤੇ ਗੁਰਪ੍ਰੀਤ ਸਿੰਘ ਨਿਸ਼ਾਨੇ ਖਾਲਸਾ ਮੌਜੂਦ ਹੈ। ਗੱਲਬਾਤ ਕਰਦੇ ਹਾਂ ਕਿ ਧਾਰਮਿਕ ਤਸਵੀਰਾਂ ਜਦ ਇੱਥੇ ਮਿਲਦੀਆਂ ਨੇ ਤਾਂ ਇੱਕ ਧਾਰਮਿਕ ਹੋਣ ਦੇ ਨਾਲ ਨਾਲ ਇਨਸਾਨੀਅਤ ਤੇ ਸ਼ਰਮਸਾਰ ਇਹ ਤਸਵੀਰ ਬਣਦੀ ਹੈ। ਪੰਕਜ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਗੁਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਹਿਲਾਂ ਤਾਂ ਇਹ ਤੁਹਾਨੂੰ ਕੀ ਲੱਗਦਾ ਸੀ, ਇਨਸਾਨੀਅਤ ਦੇ ਤੌਰ ਤੇ ਹਾਰ ਚੁੱਕੇ ਹਾਂ ਇਸ ਸਮਾਜ ਦੇ ਵਿੱਚ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਸ਼ਰਮ ਆਉਣ ਵਾਲੀ ਗੱਲ ਆ, ਬਿਲਕੁਲ ਸ਼ਰਮਿੰਦਗੀ ਭਰੀ ਗੱਲ ਆ। ਦੇਖੋ, ਜਦੋਂ ਕਿਸੇ ਮੰਦਿਰ ਜਾਂ ਗੁਰਦੁਆਰੇ ਦੇ ਵਿੱਚ ਜਾ ਕੇ ਕਿਸੇ ਧਾਰਮਿਕ ਗ੍ਰੰਥ ਨਾਲ ਕੋਈ ਛੇੜਛਾੜ ਹੁੰਦੀ ਆ, ਤੇ ਮੇਰੇ ਹਿਸਾਬ ਦੇ ਜਿਹੜੇ ਸਮਾਜ ਦੇ ਠੇਕੇਦਾਰ ਆ ਉਹ ਧਰਨਿਆਂ ਤੱਕ ਜਾਂਦੇ ਨੇ ਤੇ ਕਾਰਵਾਈਆਂ ਤੱਕ ਜਾਂਦੇ ਨੇ। ਪਰ ਮੈਂ ਇਹ ਗੱਲ ਬਾਰ-ਬਾਰ, ਅੱਜ ਤਿੰਨ ਸਾਲ ਹੋ ਗਏ ਇਸ ਗੱਲ ਨੂੰ ਪੁਕਾਰਦੇ ਮੈਨੂੰ, ਦੋ ਵਾਰ ਅਸੀਂ ਨਹਿਰ ਨੂੰ ਵੀ ਸਾਫ਼ ਕਰਾ ਚੁੱਕੇ, ਪਰ ਲੋਕਾਂ ਨੂੰ ਸ਼ਰਮ ਨਾ ਆਈ। ਅੱਜ ਇੱਥੇ ਕਿਹੜੇ ਧਰਮ ਦੀ ਮੈਂ ਦੱਸਾਂ, Hindu ਦੀ ਗੱਲ ਕਰਾਂ, ਸਿੱਖ ਦੀ ਗੱਲ ਕਰਾਂ, ਪੀਰ ਪੈਗੰਬਰਾਂ ਦੀ ਕਰਾਂ, ਕੋਈ ਐਸਾ ਧਰਮ ਜਿਹਦਾ ਕੋਈ ਧਾਰਮਿਕ ਗ੍ਰੰਥ ਜਾਂ ਧਾਰਮਿਕ ਤਸਵੀਰ ਇੱਥੇ ਤੁਹਾਨੂੰ ਪ੍ਰਾਪਤ ਨਾ ਹੋਵੇ। ਤੁਸੀਂ ਸਾਰੇ ਬਾਬਾ ਜੀ ਨੇ ਆਪਣੇ ਹੱਥ 'ਚ ਫੜੇ ਨੇ, ਜਿਹੜੇ ਸਭ ਤੋਂ ਸਭ ਦੇ ਸਤਿਕਾਰਯੋਗ ਨੇ, ਸੁਖਮਨੀ ਸਾਹਿਬ, ਜਿਨ੍ਹਾਂ ਦਾ ਪਾਠ ਲੋਕ ਆਪਣੇ ਦੁੱਖ ਦੂਰ ਕਰਨ ਲਈ ਪ੍ਰਮਾਤਮਾ ਦੀ ਘਰ ਦੇ ਵਿੱਚ ਵਸ ਲਿਆਉਣ। ਮੈਂ ਅਸੀਂ ਇੰਨੇ ਕੁ ਦੁਖੀ ਆ ਇਹਨਾਂ ਲੋਕਾਂ ਤੋਂ ਵੀ ਇਹ ਕਰ ਕੌਣ ਰਿਹਾ, ਕਰਨ ਵਾਲੇ ਕੌਣ? ਸਾਡੇ ਆਪਣੇ ਸਮਾਜ ਦੇ, ਕੋਈ ਬਾਹਰ ਦੇ ਤਾਂ ਹੈਗੇ ਨਹੀਂ ਆ। ਦੇਖੋ, ਜਿਹੜਾ ਸਾਡੇ ਗ੍ਰੰਥ ਪੜ੍ਹੇਗਾ, ਜਿਹੜੇ ਸਨਾਤਨ ਦੇ ਗ੍ਰੰਥ ਪੜ੍ਹੇਗਾ ਉਹ Hindu ਹੋਏਗਾ, ਤੇ ਜਿਹੜਾ ਇਹ ਗੁਟਕਾ ਸਾਹਿਬ ਪੜ੍ਹੇਗਾ ਉਹ ਸਿੱਖ ਹੋਏਗਾ, ਤੇ ਕਰਨ ਵਾਲੇ ਕੌਣ ਹੈ? ਸਾਡੇ ਆਪਣੇ। ਪਰ ਇਹ ਲੋਕਾਂ ਨੂੰ ਸ਼ਰਮ ਨਾ ਆਉਂਦੀ, ਮਤਲਬ ਜਾਂ ਤੇ ਇਹਦੇ ਤੇ ਕੋਈ ਪ੍ਰੋਬਲਮ ਹੋਵੇ ਨਾ, ਇਹ ਕੋਈ ਮੂਰਤੀ ਦੇਖੋ ਕੋਈ ਖੰਡਿਤ ਆ, ਜੋ ਸਨਾਤਨ ਦੀ ਕੋਈ ਮੂਰਤੀ ਖੰਡਿਤ ਆ। ਦੇਖੋ, ਅਸੀਂ ਕਈ ਵਾਰੀ ਸਮਝਾਇਆ ਵੀ ਤੁਸੀਂ ਅਗਨੀ ਭੇਟ ਕਰਦੇ ਹੋ, ਇਹ ਸਭ ਤੋਂ ਜ਼ਿਆਦਾ ਵਧੀਆ ਰਸਤਾ ਇਹਦਾ ਇਹ ਆ, ਜੇ ਕੋਈ ਕਲੇ ਦੀ ਮੂਰਤੀ ਆ ਤੇ ਤੁਸੀਂ ਉਹਨੂੰ ਵੱਡੇ ਡਰਮ ਵਿੱਚ ਲਿਆ ਕੇ ਇੱਕ ਇਹਨੂੰ ਸੁੱਟ ਦਿਓ ਦੋ ਚਾਰ ਦਿਨ ਲਈ, ਇਹ ਕਲੇ ਮਿੱਟੀ ਬਣ ਜਾਂਦੀ, ਤੁਸੀਂ ਪੌਦਿਆਂ ਨੂੰ ਦੇ ਦਿਓ। ਫਿਰ ਦੂਸਰੀ ਗੱਲ, ਜੇ ਤੁਹਾਨੂੰ ਲੱਗਦਾ ਹੈ ਵੀ ਕੋਈ ਅਗਨੀ ਭੇਟ ਹੋਣ ਵਾਲੀ ਚੀਜ਼, ਅਗਨੀ ਭੇਟ ਕਰ ਦਿਓ, ਪਰ ਇਹ ਲੋਕ ਧਰਮ ਦਾ ਮਜ਼ਾਕ ਬਣਾਉਣਾ ਚਾਹੁੰਦੇ ਆ। ਵੇਖੋ, ਮੈਂ ਬਾਰ-ਬਾਰ ਕਵਾਂਗਾ ਵੀ ਜਿਹੜੇ ਧਰਮ ਤੋਂ ਤੁਸੀਂ ਥਾਂ ਥਾਂ ਮੰਗ ਰਹੇ ਹੋ ਨਾ, ਉਹ ਤੁਹਾਨੂੰ ਕਦੀ ਵੀ ਨਹੀਂ ਜੇ ਮਿਲਣਾ। ਜਿੱਥੇ ਮਰਜ਼ੀ ਚਲ ਜਾਓ, ਗੁਰਦੁਆਰਿਆਂ 'ਚ ਚਲ ਜਾਓ, ਮੰਦਰਾਂ 'ਚ ਚਲ ਜਾਓ। ਵੇਖੋ, ਜਦੋਂ ਜਦੋਂ ਤੁਸੀਂ ਆਪਣੇ ਧਰਮ ਨੂੰ ਨੀਵਾਂ ਕਰਨ ਦੀ ਕੋਸ਼ਿਸ਼ ਕਰੋਗੇ, ਆਪਣੇ ਗੁਰੂਆਂ ਪੀਰਾਂ ਦੀ ਇਹ ਹਾਲਾਤ ਕਰੋਗੇ, ਤੇ ਫਿਰ ਕਲਯੁੱਗ ਤੇ ਇਹਨੂੰ ਹੀ ਕਿਹਾ ਜਾਂਦਾ। ਤੇ ਪਰ ਇਹ ਲੋਕ ਕੌਣ ਨੇ? ਇਹ ਉਹ ਕੁਛ ਚੰਦ ਲੋਕ ਨੇ ਜਿਹੜੇ ਲੋਕ ਸਿਰਫ ਕੁਛ ਪੈਸਿਆਂ ਦਾ ਭਗਵਾਨ ਨੂੰ ਖਰੀਦਦੇ ਆ ਤੇ ਆਪਣੇ ਘਰ ਰੱਖਦੇ ਆ ਵੀ ਇਹਨੇ ਸਾਡੇ ਘਰ ਸੁੱਖ ਸਮਰਿੱਧੀ ਲਿਆਂਦੀ ਤੇ ਸਾਡੀ ਬੱਲੇ ਬੱਲੇ ਹੋ ਗਈ। ਤੁਹਾਡੀ ਬੱਲੇ ਬੱਲੇ ਨਹੀਂ ਹੋ ਗਈ, ਤੁਹਾਡੀ ਥੱਲੇ ਥੱਲੇ ਹੋ ਗਈ। ਤੁਸੀਂ ਉਹ ਨਰਕਾਂ ਵੱਲ ਜਾਣਾ, ਉਹ ਨਰਕਾਂ ਵੱਲ ਜਾਣਾ ਜਿਹੜੇ ਨਰਕਾਂ ਤੋਂ ਮੇਰੇ ਖਿਆਲ ਨਾਲ ਪਲਾਸਟਿਕ ਦੇ ਕੀੜੇ ਪੈਣੇ। ਮੈਂ ਪੰਜਾਬੀ 'ਚ ਕਹਿੰਦਾ ਵੀ ਤੁਸੀਂ ਜੋ ਧਰਮ ਦਾ ਬਰਸ਼, ਮਤਲਬ ਇੰਨੀ ਕੁ ਇੰਟਰਵਿਊ ਮੈਂ ਇੱਥੇ ਦੇ ਚੁੱਕਾ ਵਾਂ, ਇੰਨੇ ਕੁ ਹਾਲਾਤ ਮਾੜੇ ਨੇ। ਅਸੀਂ ਅਪੀਲ ਕਰਦੇ ਹਾਂ ਭਰਾਓ, ਜੇ ਮੂਰਤੀ ਨਹੀਂ ਸਾਂਭ ਸਕਦੇ ਨਾ ਸਾਂਭ, ਨਾ ਖਰੀਦੋ। ਜੇ ਤੁਸੀਂ ਕੋਈ ਧਾਰਮਿਕ ਗ੍ਰੰਥ ਨਹੀਂ ਸਾਂਭ ਸਕਦੇ, ਚਾਹੇ ਉਹ ਹਿੰਦੂ ਦਾ ਹੈ, ਚਾਹੇ ਸਿੱਖ ਦਾ ਹੈ, ਚਾਹੇ ਉਹ ਪੀਰ ਪੈਗੰਬਰਾਂ ਦਾ ਹੈ, ਕਿਉਂ ਆਪਣੇ ਸਿਰ ਤੇ ਮਤਲਬ ਐਡਾ ਵੱਡਾ ਭਾਰ ਲੈ ਰਹੇ ਹੋ?
ਪਰ ਦੇਖਣਾ ਚਾਹੋਗੇ ਕੀ ਤਸਵੀਰਾਂ ਨੇ, ਕੀ ਹਾਲ ਬਣੇ ਹੋਏ ਨੇ? ਤਾਂ ਮੈਂ ਚਾਹੁੰਦਾ ਕਿ ਦੋਨੋਂ, ਕਿਉਂਕਿ ਪਹਿਲਾਂ ਤਾਂ ਇਹ Hindu ਸਿੱਖ ਦੀ ਇੱਕ ਤਸਵੀਰ ਨੌ ਮਾਸ ਦਾ ਰਿਸ਼ਤਾ ਹੈ, ਪਰ ਅਸੀਂ ਇੱਕ ਸਾਂਝ ਦੇ ਨਾਲ ਨਾਲ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਇਹ ਹਾਲ ਹੈ ਸਾਡੇ ਪਖੰਡ ਜਾਂ ਵਹਿਮਾਂ ਦੇ ਵਿੱਚ ਪਏ ਹੋਏ ਲੋਕਾਂ ਦੇ, ਕਿ ਆਖਰਕਾਰ ਕੀ ਹਾਲ ਬਣੇ ਹੋਏ ਨੇ।
ਉਹਦਾ ਥੱਲੇ ਨਹੀਂ ਜਾਣਾ ਪੈਣਾ ਇੱਧਰੋਂ।
ਪੰਕਜ ਦੇਵੇਸਰ ਜੀ, ਕੀ ਲੱਗਦਾ ਜੇਕਰ ਇਸ ਤਰੀਕੇ ਉਪਾਅ ਹੁੰਦੇ ਹੁੰਦੇ ਕੋਈ ਨਾਰੀਅਲ ਸਿੱਟ ਲਈਏ, ਕੋਈ ਕੋਲੇ ਸਿੱਟ ਲਈਏ, ਤਾਂ ਲੱਗਦਾ ਨਹੀਂ ਅੱਜ ਜੰਗ ਵੀ ਰੁਕ ਜਾਂਦੀ ਜੀ ਇਸ ਤਰੀਕੇ?
ਮੈਂ ਕਿਹਾ ਦੇਖੋ, ਇਹ ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ ਹੈਗੀ ਆ, ਰਾਧਾ ਜੀ ਨਾਲ ਨੇ। ਇਹ ਕੌਣ ਨੇ? ਜਿਨ੍ਹਾਂ ਨੇ ਧਰਮ ਦੇ ਲਈ ਮਹਾਭਾਰਤ ਦੇ ਵਿੱਚ ਭਰਾ ਨੂੰ ਭਰਾ ਦੇ ਸੰਬੰਧ ਦੇ ਵਿੱਚ ਪਾਪ ਪੁੰਨ ਦੇ ਹਰ ਹੱਕ ਦੇ ਵਿੱਚ ਖੜੇ ਹੋ ਕੇ, ਵੇਖੋ ਚਾਚੇ ਤਾਏ ਕੌਰਵ ਪਾਂਡਵ ਆਪਣੇ ਭਰਾਵਾਂ ਦੇ ਵਿੱਚ ਯੁੱਧ ਹੋਇਆ, ਕਿਉਂ ਹੋਇਆ? ਕਿਉਂਕਿ ਸ਼੍ਰੀ ਕ੍ਰਿਸ਼ਨ ਜੀ ਨੇ ਉੱਥੇ ਜਿਹੜੇ ਉਪਦੇਸ਼ ਦਿੱਤੇ ਮਹਾਭਾਰਤ ਵਿੱਚ ਖੜ੍ਹ ਕੇ, ਤੁਸੀਂ ਮਹਾਭਾਰਤ ਦੇ ਜਿਹੜੇ ਜਿਹੜੇ ਪੜ੍ਹੋ, ਤੇ ਇਹਨਾਂ ਦੀ ਇਹ ਦੁਰਦਸ਼ਾ, ਜਿਨ੍ਹਾਂ ਨੇ ਪਾਪ ਪੁੰਨ ਤੇ ਤੁਹਾਨੂੰ ਸਾਰੇ ਉਪਦੇਸ਼ ਦਿੱਤੇ, ਆਪਣੀ ਜ਼ਿੰਦਗੀ ਵਿੱਚ ਉਪਦੇਸ਼ ਦਿੱਤੇ, ਪਰ ਕੋਈ ਹਾਲਾਤ ਨਹੀਂ ਨੇ। ਹਾਲਾਤ ਇੰਨੇ ਮਾੜੇ ਨੇ। ਕਿਹਦੇ ਮਾੜੇ ਨੇ? ਇਹ ਸਾਡੇ ਸਮਾਜ ਜਿੰਨੇ ਤਾਨੇ ਬਾਣੇ ਸਾਰੇ, ਕੋਈ ਵੀ ਕੋਈ ਵੀ ਧਰਮ ਹੈ ਨਾ, ਸਭ ਦਾ ਇਹੋ ਹਾਲ ਹੈ। ਤੁਸੀਂ
ਕੀ ਲੱਗਦਾ ਇਸ ਦੇ ਨਾਲ ਨਾਲ ਲੋਕ ਇਸ ਨਹਿਰ ਦੇ ਵਿੱਚ ਨਾਰੀਅਲ ਸਿੱਟਦੇ ਨੇ, ਕੋਲੇ ਸਿੱਟਦੇ ਨੇ, ਕੋਈ ਖਾਣ ਪੀਣ ਦੀ ਚੀਜ਼ ਸਿੱਟਦਾ ਕਿ ਉਪਾਅ ਹੋ ਜਾਏਗਾ। ਇਸ ਤਰੀਕੇ ਉਪਾਅ ਹੁੰਦੇ ਹੁੰਦੇ ਲੱਗਦਾ ਨਹੀਂ ਅੱਜ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਨਸ਼ਿਆਂ 'ਚ ਡੁੱਬੇ ਹੋਏ ਨੇ, ਉਹ ਇੱਥੇ ਆ ਕੇ ਕੋਈ ਉਪਾਅ ਕਰਕੇ ਨਸ਼ਿਆਂ 'ਚੋਂ ਮਾਂ ਆਪਣੇ ਪੁੱਤ ਨੂੰ ਕੱਢ ਲੈਂਦੀ, ਜਾਂ ਜੰਗ ਲੱਗਣ ਵਾਲੀ ਹੈ ਤਾਂ ਜੰਗ ਦਾ ਕੋਈ ਉਪਾਅ ਕੱਢ ਲੈਂਦੇ। ਕਿਉਂ ਲੋਕ ਵਹਿਮਾਂ 'ਚੋਂ ਹਲੇ ਨਿਕਲ ਨਹੀਂ ਪਾ ਰਹੇ?
ਦੇਖੋ, ਨਾਰੀਅਲ ਤੱਕ ਤੇ ਮੈਨੂੰ ਸਮਝ ਆਉਂਦੀ ਆ ਵੀ ਇਹ ਲੋਕ ਨਾਰੀਅਲ ਸੁੱਟਦੇ ਨੇ ਜਾਂ ਕੋਈ ਉਪਾਅ ਕਰਦੇ ਨੇ, ਕੋਲੇ ਸੁੱਟਦੇ ਨੇ। ਇਹ ਭਗਵਾਨ ਨੂੰ ਸੁੱਟੀ ਜਾਂਦੇ, ਇਹ ਨਹੀਂ ਸਮਝ ਆਉਂਦੀ।
ਇਹ ਕਿਹੜਾ ਰੱਬ ਪਾਉਣਾ ਚਾਹੁੰਦੇ ਆ?
ਇਹ ਕਿ ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਕਿਹੜੇ ਧਰਮ ਦੇ ਨੇ। ਇਹ Hindu ਨੇ, ਸਿੱਖ ਨੇ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਇਹ ਕਿਹੜੇ ਧਰਮ ਦੇ ਆ। ਜਦੋਂ ਜਦੋਂ ਨਵਰਾਤਰੇ ਹੁੰਦੇ ਆ, ਜਦੋਂ ਜਦੋਂ ਕੋਈ ਧਾਰਮਿਕ ਈਵੈਂਟ ਹੁੰਦਾ ਵਾ, ਉਦੋਂ ਇਹਨਾਂ ਨੂੰ ਰੱਬ ਚੇਤੇ ਆ ਜਾਂਦਾ, ਤੇ ਜਦੋਂ ਉਹਦੀ ਸਮਾਪਤੀ ਹੁੰਦੀ ਆ ਤੇ ਰੱਬ ਨੂੰ ਘਰੋਂ ਬਾਹਰ ਸੁੱਟ ਦਿੰਦੇ ਆ। ਇਹ ਲੋਕ ਕੌਣ ਨੇ? ਇਹ ਪੀਰ ਪੈਗੰਬਰਾਂ ਨੂੰ ਮੰਨਣ ਵਾਲੇ ਲੋਕ ਨਹੀਂ ਨੇ। ਇਹ ਲੋਕ ਉਹ ਨੇ ਜਿਹੜੇ ਸਿਰਫ ਆਪਣੇ ਸਵਾਰਥ ਲਈ ਭਗਵਾਨ ਖਰੀਦ ਰਹੇ ਨੇ ਤੇ ਭਗਵਾਨ ਨੂੰ ਸੁੱਟ ਰਹੇ ਨੇ।
ਸਾਡੇ ਨਾਲ ਗੁਰਪ੍ਰੀਤ ਜੀ ਮੌਜੂਦ ਨੇ। ਤੁਹਾਨੂੰ ਅੱਜ ਗੁਟਕਾ ਸਾਹਿਬ ਮਿਲਿਆ, ਮਨ ਨੂੰ ਕਿੰਨਾ ਕੁ ਦੁੱਖ ਲੱਗਾ ਜਦ ਕੂੜੇ ਦੇ ਵਿੱਚੋਂ ਇਹ ਸਾਨੂੰ ਚੱਕਣੇ ਪੈ ਰਹੇ ਆ ਜੀ?
ਦੇਖੋ ਜੀ, ਬਹੁਤ ਵੱਡੀ ਬੇਅਦਬੀ ਆ ਕਿ ਗੁਰੂ ਦੇਖੋ ਸਾਨੂੰ ਗੁਰੂ ਸਾਹਿਬ ਜੀ ਦਾ ਹੁਕਮ ਸੀਗਾ ਕਿ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਸੀਗਾ ਕਿ ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਔਰ ਸਾਨੂੰ ਜਿਸ ਗੁਰੂ ਦੇ ਅੱਗੇ ਅਸੀਂ ਨਮਸਕਾਰ ਹੁੰਨੇ ਆ, ਜਿਸ ਗੁਰੂ ਦੇ ਅੱਗੇ ਅਸੀਂ ਅਰਦਾਸ ਕਰਦੇ ਆ, ਇਹ ਸੁਖਮਨੀ ਸਾਹਿਬ ਜੀ ਦਾ ਸੰਪੂਰਨ ਗੁਟਕਾ ਸਾਹਿਬ ਜਿਹੜਾ ਵਾ ਸਾਨੂੰ ਇੱਥੋਂ ਮਿਲਦਾ ਜੀ, ਇਹ ਤਾਰਾਂ ਵਾਲੇ ਪੁਲ ਦੇ ਉੱਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਫਿਰ ਜਪਜੀ ਸਾਹਿਬ ਜੀ ਦਾ ਗੁਟਕਾ, ਫਿਰ ਚੌਪਈ ਫਿਰ ਚੌਪਈ ਸਾਹਿਬ ਜੀ ਦਾ ਗੁਟਕਾ ਜਿਹੜਾ ਵਾ ਉਹ ਸਾਨੂੰ ਇੱਥੇ ਮਿਲਦਾ ਜੀ। ਔਰ ਬੜਾ ਮਨ ਦੁਖਦਾ, ਬੜਾ ਮਨ ਜਿਹੜਾ ਵਾ ਹਿਰਦੇ ਵਲੂੰਧਰੇ ਜਾਂਦੇ ਆ ਜਦੋਂ ਇਹੋ ਜਿਹੀ ਘਟਨਾ ਹੁੰਦੀ ਆ ਕਿ ਸਾਨੂੰ ਇਹ ਤਾਂ ਪਤਾ ਵਾ ਕਿ ਲੋਕ ਜਲ ਪ੍ਰਵਾਹ ਕਰਦੇ ਤਸਵੀਰਾਂ, ਔਰ ਜਿਹੜੇ ਬੰਦੇ ਕਰਦੇ ਆ ਉਹ ਦੋ ਚਾਰ ਬੰਦੇ ਟੰਗਣੇ ਚਾਹੀਦੇ ਆ, ਔਰ ਉਹ ਵੀ ਬੰਦੇ ਟੰਗਣੇ ਚਾਹੀਦੇ ਆ ਜਿਹੜੇ ਇਹਨਾਂ ਨੂੰ ਇਹਦੇ ਪਖੰਡੀ ਆ, ਝੂਠੇ ਬਣੇ ਆ, ਜਿਨ੍ਹਾਂ ਨੇ ਡੇਰੇ ਬਣਾਏ ਆ ਕਿ ਜਾਓ ਤੁਹਾਡਾ ਫਲਾਣਾ ਕਸ਼ਟ ਦੂਰ ਹੋ ਜੂ, ਦੁੱਖ ਦੂਰ ਹੋ ਜੂ, ਤੁਸੀਂ ਆਹ ਤਸਵੀਰ ਜਲ ਪ੍ਰਵਾਹ ਕਰਾਓ ਨਾਰੀਅਲ। ਇਹੋ ਜਿਹੇ ਬੰਦੇ ਬਖਸ਼ਣੇ ਨਹੀਂ ਜਾਣੇ ਚਾਹੀਦੇ। ਔਰ ਜਦੋਂ ਆਪਾਂ ਦੋ ਚਾਰ ਬੰਦਿਆਂ ਨੂੰ ਨਾ ਪੁੱਠਾ ਲਮਕਾਵਾਂਗੇ ਤੇ ਪੰਜਾਹ ਸੁਧਰਨਗੇ।
ਲੱਗਦਾ ਨਹੀਂ ਇਸ ਪਲਾਸਟਿਕ ਦੇ ਨਾਲ ਸਾਡੇ ਘਰਾਂ ਦੇ ਵਿੱਚ ਕੈਂਸਰ ਤੱਕ ਪਹੁੰਚੇਗੀ?
ਦੇਖੋ ਜੀ, ਇਹ ਇੰਨੀਆਂ ਵੱਡੀਆਂ ਬਿਮਾਰੀਆਂ ਨੂੰ ਸੱਦਾ ਦੇਣ ਵਾਲੀ ਗੱਲ ਆ। ਪਹਿਲੀ ਤੇ ਗੱਲ ਆ ਕਿ ਅੰਮ੍ਰਿਤਸਰ ਸ਼ਹਿਰ ਅਸੀਂ ਕਹਿੰਦੇ ਨੇ ਸਿਫਤੀ ਦਾ ਘਰ, ਸਾਡੀ ਇਹ ਪਵਿੱਤਰ ਨਗਰੀ ਦਾ ਹਾਲ ਇਹਨਾਂ ਨੇ ਬੇੜਾ ਗਰਕ ਕਰਕੇ ਰੱਖਿਆ। ਔਰ ਇਹ ਬੰਦਿਆਂ ਨੇ ਮਤਲਬ ਬਹੁਤ ਵੱਡਾ ਨੁਕਸਾਨ ਜਿਹੜਾ ਵਾ ਸਾਡੇ ਹੋ ਰਿਹਾ। ਔਰ ਬਿਮਾਰੀਆਂ, ਇਹ ਪੋਲਿਊਸ਼ਨ ਜਿਹੜੀ ਆ ਸਾਡੇ ਬੱਚੇ ਆ, ਪਰਿਵਾਰ ਆ ਲਾਗੇ, ਔਰ ਸਾਰਿਆਂ ਤੱਕ ਇਹ ਬਿਮਾਰੀਆਂ, ਕੈਂਸਰ ਦੀ ਬਿਮਾਰੀ ਤੱਕ ਹੋ ਰਹੀ ਆ। ਔਰ ਇਹ ਇਨਸਾਨੀਅਤ ਦੀ ਮੌਤ ਆ ਜਿਹੜੇ ਬੇਸ਼ਰਮ ਹੋ ਕੇ ਲੋਕ ਆ। ਦੇਖੋ, ਗੁਰਬਾਣੀ ਦੇ ਉੱਤੇ ਤਾਂ ਹੈ ਹੀ ਕੁਛ ਨਹੀਂ, ਅਸੀਂ ਜਲ ਪ੍ਰਵਾਹ ਦੀ ਗੱਲ ਕਰਦੇ ਆ, ਔਰ ਜਿਹੜੇ ਵੀ ਬੰਦੇ ਇਹ ਜਲ ਪ੍ਰਵਾਹ ਕਰਨ ਲਈ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਉਹ ਬੰਦੇ ਬਖਸ਼ੇ ਨਹੀਂ ਜਾਣੇ ਚਾਹੀਦੇ। ਔਰ ਜਿੱਥੇ ਗੁਰਬਾਣੀ ਦੀ ਬੇਅਦਬੀ ਹੋਈ ਆ ਤੇ ਦੁਕਾਨਦਾਰ ਜਿਹੜਾ ਸ਼ਰੇਆਮ ਵੇਚੀ ਜਾਂਦਾ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਲਾਇਬ੍ਰੇਰੀ ਦੇ ਵਿੱਚੋਂ ਵੀਹ ਰੁਪਏ ਦੀ ਕੋਈ ਕਿਤਾਬ ਲੈਣ ਜਾਈਏ ਨਾ, ਤੇ ਉਹ ਵੀ ਕਿਤਾਬ ਦਾ ਨੋਟ ਕਰਾਉਣਾ ਪੈਂਦਾ ਵਾ ਆਧਾਰ ਕਾਰਡ ਦੇ ਕੇ ਕਿ ਆਹ ਬੁੱਕ ਅਸੀਂ ਲੈ ਰਹੇ ਹਾਂ। ਪਰ
ਤੁਸੀਂ ਗੁਟਕਾ ਸਾਹਿਬ ਦੇ ਨਾਲ ਨਾਲ ਇੱਥੇ ਸਨਾਤਨ ਧਰਮ ਦੀਆਂ ਮੂਰਤੀਆਂ ਦੇਖੀਆਂ, ਤਸਵੀਰਾਂ ਦੇਖੀਆਂ, ਉਹ ਕਿੰਨਾ ਕੁ ਬੁਰਾ ਲੱਗਦਾ ਤੁਹਾਨੂੰ?
ਦੇਖੋ ਜੀ, ਸਨਾਤਨ ਧਰਮ ਦੀਆਂ ਮੂਰਤੀਆਂ, ਇੱਥੇ ਭਗਵਾਨ ਕ੍ਰਿਸ਼ਨ ਦੀ ਮੂਰਤੀ ਆ, ਗਣੇਸ਼ ਜੀ, ਲక్ష్ਮੀ ਮਾਤਾ ਜੀ ਦੀ ਮੂਰਤੀ ਆ। ਔਰ ਦੇਖੋ, ਜਦੋਂ ਕਿਸੇ ਦੀ ਤਸਵੀਰ, ਦੇਵੀ ਦੇਵਤੇ ਦੀ ਤਸਵੀਰ ਅਸੀਂ ਦੇਖਦੇ ਆ ਤਾਂ ਸਾਡੀ ਬਿਰਤੀ, ਸਾਡੀ ਸੁਰਤ ਉੱਥੇ ਪਹੁੰਚ ਜਾਂਦੀ ਆ, ਸਾਡਾ ਧਿਆਨ ਪਹੁੰਚ ਜਾਂਦਾ, ਔਰ ਇਹ ਬੜੀ ਵੱਡੀ ਗੱਲ ਆ। ਔਰ ਜਦੋਂ ਸਨਾਤਨ Hindu ਭਰਾ ਸਾਡੇ ਸਤਿਕਾਰ ਕਰਦੇ ਨੇ ਦੇਵੀ ਦੇਵਤਿਆਂ ਦਾ, ਤੇ ਜਦੋਂ ਉਹ ਜਲ ਪ੍ਰਵਾਹ ਤੇ ਕੂੜੇ ਦੇ ਵਿੱਚ ਜਦੋਂ ਤਸਵੀਰਾਂ ਸੁੱਟੀਆਂ, ਪਹਿਲਾਂ ਤਾਂ ਜਿਹੜੇ ਸੁੱਟਣ ਵਾਲੇ ਆ ਨਾ, ਉਹ ਮੈਨੂੰ ਤੇ ਲੱਗਦਾ ਕਿ ਉਹ ਰਾਖਸ਼ ਬਿਰਤੀ ਵਾਲੇ ਹੋਣਗੇ ਜਿਹੜੇ ਇਹ ਹਰਕਤਾਂ ਕਰਦੇ ਆ, ਕਿਉਂਕਿ ਪਰਮਾਤਮਾ ਦੀ ਬੰਦਗੀ ਕਰਨ ਵਾਲਾ, ਪਰਮਾਤਮਾ ਦੀ ਭਗਤੀ ਕਰਨ ਵਾਲਾ ਬੰਦਾ ਇਹੋ ਜਿਹੀ ਮਾੜੀ ਘਟੀਆ ਜਿਹੜੀ ਹਰਕਤ ਨਹੀਂ ਕਰ ਸਕਦਾ।
ਕਿਹੜੇ ਕਿਹੜੇ ਮੂੰਹ ਨਾਲ ਘਰੇ ਜਾ ਕੇ ਸੌਂਦਾ ਹੋਏਗਾ ਕਿ ਮੈਂ ਗੁਰੂ ਪੀਰ ਪੈਗੰਬਰਾਂ ਦੀਆਂ ਫੋਟੋਆਂ ਇੱਥੇ ਨਾਲੇ 'ਚ ਸੁੱਟ ਕੇ ਜਾਵਾਂ?
ਦੇਖੋ ਜੀ, ਇਹਦੇ ਉਹ ਵਸ ਪਏ ਆ ਨਾ ਕਿ ਦੇਖੋ ਗੱਲ ਤੇ ਕਿ ਇਨਸਾਨੀਅਤ ਦੀ ਮੌਤ ਆ, ਉਹ ਦੁੱਖ ਦੇ ਵਸ ਪਏ ਆ ਔਰ ਉਹਨਾਂ ਦਾ ਫਾਇਦਾ ਚੁੱਕ ਰਹੇ ਆ। ਉਹ ਪਖੰਡੀ, ਉਹ ਨਕਲੀ ਬੰਦੇ, ਨਕਲੀ ਬਾਬੇ ਜਿਹੜੇ ਉਹਨਾਂ ਨੂੰ ਉਹਨਾਂ ਦੇ ਦੁੱਖ ਦਾ ਫਾਇਦਾ ਚੁੱਕ ਕੇ ਕਹਿੰਦੇ ਜੀ ਜਲ ਪ੍ਰਵਾਹ ਕਰਕੇ ਆਓ। ਔਰ ਮੈਨੂੰ ਲੱਗਦਾ ਕਿ ਸੁੱਖ ਕਦੀ ਜ਼ਿੰਦਗੀ 'ਚ ਉਹ ਬੰਦਾ ਪਾ ਨਹੀਂ ਸਕਦਾ ਜਿਹੜਾ ਦੇਵੀ ਦੇਵਤਿਆਂ ਦੀ ਜਾਂ ਜਿਹੜਾ ਗੁਰਬਾਣੀ ਦੀ ਬੇਅਦਬੀ ਕਰਦਾ ਵਾ, ਕਿਉਂਕਿ ਸਾਨੂੰ ਸਾਰਾ ਕੁਝ ਅਰਦਾਸਾਂ ਕਰਕੇ ਗੁਰੂ ਸਾਹਿਬ ਕੋਲ ਲੈਣਾ, ਔਰ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਉਸ ਤੋਂ ਉੱਤੇ ਤਾਂ ਫਿਰ ਹੈ ਹੀ ਕੁਝ ਨਹੀਂ।
ਪੰਕਜ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ। ਅਸੀਂ ਅਕਸਰ ਪੰਜਾਬ ਦੀ ਗੱਲ ਕਰਦੇ ਹਾਂ, Hindu, ਮੁਸਲਿਮ, ਸਿੱਖ, ਈਸਾਈ ਦੇ ਭਾਈਚਾਰਕ ਦੀ ਗੱਲ ਸਾਹਮਣੇ ਆਉਂਦੀ ਕਿ ਸਾਰੇ ਇੱਕ ਤਰੀਕੇ ਰਹਿੰਦੇ ਆ, ਪਰ ਇੱਥੇ ਸਾਰੇ ਇਕੱਠੇ ਹੋ ਕੇ ਉਹ ਤਸਵੀਰਾਂ ਸਿੱਟਣ ਆਉਂਦੇ ਆ ਕੂੜਿਆਂ 'ਚ। ਸਵਾਲ ਤੁਸੀਂ ਕਿਸ ਤੋਂ ਪੁੱਛਣਾ ਚਾਹੁੰਦੇ ਹੋ, ਇਨਸਾਨੀਅਤ ਤੋਂ, ਸਮਾਜ ਤੋਂ ਕਿ ਪ੍ਰਸ਼ਾਸਨ ਤੋਂ?
ਦੇਖੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਇਹ ਕੌਣ ਲੋਕ ਨੇ? ਇਹ ਉਹ ਲੋਕ ਨੇ ਜਿਹੜੇ ਲੋਕ ਆਪਣਾ ਕੁਝ ਸਮਾਂ ਬਚਾਉਣ ਦੀ ਖਾਤਰ ਨਾ ਦੇਖਦੇ ਇੱਥੇ ਪਾਣੀ ਹੈ, ਜਿਹੜੇ ਕੋਈ ਕੋਈ ਨਾਰੀਅਲ ਵੀ ਸੁੱਟਦਾ ਜਾਂ ਕੋਈ ਚੀਜ਼ ਸੁੱਟਦਾ, ਉਹਨੇ ਦੇਖਣਾ ਵੀ ਮੈਂ ਆਪਣੀ ਡਿਊਟੀ ਤੋਂ ਲੇਟ ਹੋ ਰਿਹਾ, ਮੈਂ ਆਪਣੇ ਕੰਮ ਤੋਂ ਲੇਟ ਹੋ ਰਿਹਾ। ਉਹਨੇ ਮਿੰਟੋ ਮਿੰਟੀ ਇੱਥੇ ਬ੍ਰੇਕ ਲਾਣੀ ਹੈ ਤੇ ਸਮਾਨ ਸੁੱਟ ਕੇ ਗਾਂਹ ਜਾਣਾ। ਉਹਨੇ ਉਹਦੇ ਲਿਫਾਫੇ 'ਚ ਇਹ ਨਹੀਂ ਦੇਖਣਾ ਵੀ ਮੇਰੇ ਘਰਦਿਆਂ ਨੇ ਕੋਈ ਦੇਵੀ ਦੇਵਤੇ ਦੀ ਤਸਵੀਰ, ਕੋਈ ਗੁਟਕਾ ਸਾਹਿਬ, ਕੋਈ ਇਹੋ ਜਿਹੀ ਚੀਜ਼ ਤੇ ਨਹੀਂ ਪਾਤੀ, ਸਿਰਫ ਆਪਣਾ ਸਮਾਂ ਬਚਾਉਣ ਲਈ। ਪਰ ਜੇ ਅੱਜ ਧਰਮ ਬਚਾਉਣਾ ਹੈ, ਜੇ ਇਨਸਾਨੀਅਤ ਬਚਾਉਣੀ, ਜੇ ਸਮਾਜ ਸਮਝੋ ਬਚਾਉਣਾ, ਵੇਖੋ ਪ੍ਰਸ਼ਾਸਨ ਦੇ ਬਾਅਦ ਦੀ ਗੱਲ ਆ, ਇਹ ਕਰਨ ਵਾਲੇ ਕੌਣ ਨੇ? ਪ੍ਰਸ਼ਾਸਨ ਇਹਨਾਂ ਚੀਜ਼ਾਂ ਨਕੇਲ ਨਹੀਂ ਲਾ ਸਕਦਾ। ਦੋ ਵਾਰ ਪ੍ਰਸ਼ਾਸਨ ਨੇ, ਡੀਸੀ ਸਾਹਿਬ ਨੇ ਨਹਿਰ ਸਾਫ਼ ਕਰਾਤੀ, ਲੋਕਾਂ ਨੂੰ ਹਦਾਇਤਾਂ ਕਰਤੀਆਂ, ਪਰ ਅਸੀਂ ਕਈ ਵਾਰੀ ਬੰਦੇ ਵੀ ਫੜੇ ਇੱਥੇ ਜਿਨ੍ਹਾਂ ਨੇ ਸੁੱਟੇ, ਪਰ ਫਿਰ ਮਾਫੀਆਂ ਮੰਗੀਆਂ, ਪਰ ਠੀਕ ਆ, ਅਸੀਂ ਉਹਨਾਂ ਨੂੰ ਸਮਝਾਇਆ, ਪਰ ਸਮਝ ਉਹਨਾਂ ਨੂੰ ਇਹ ਆਈ ਫਿਰ ਤੋਂ ਭਗਵਾਨ ਦੀਆਂ ਉਹ ਤਸਵੀਰਾਂ, ਗੁਟਕਾ ਸਾਹਿਬ, ਕੋਈ ਧਰਮ ਨਹੀਂ ਬਚਿਆ ਜਿਹੜਾ ਇੱਥੇ ਆ ਕੇ ਇਹਨਾਂ ਨੇ ਸੁੱਟਿਆ ਨਹੀਂ। ਦੇਖੋ, ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ, ਸਭ ਤੋਂ ਵੱਡੀ ਗੱਲ, ਠੀਕ ਹੈ। ਆਪੋ ਆਪਣੇ ਜਿਹੜੇ ਵਖਰੇਵੇਂ ਸਾਡੇ ਹੈਗੇ ਆ, Sikh Hindu ਜੋ ਵੀ ਆਪਾਂ ਧਰਮਾਂ 'ਚ ਪੈਦਾ ਹੋਏ ਆ, ਆਪਾਂ ਉਹਨੂੰ ਮੰਨਦੇ ਆ। ਉਹ ਜੇ ਆਪਾਂ ਮੰਨਦੇ, ਕਮ ਸੇ ਕਮ ਇਹੋ ਹੀ ਕਰ ਲਓ ਵੀ ਆਪਣੇ ਆਪਣੇ ਧਰਮ ਦੇ ਗੁਰੂ ਦੇਵਤਾ ਪੀਰਾਂ ਦੀਆਂ ਫੋਟੋਆਂ ਤਸਵੀਰਾਂ ਨਾ ਸੁੱਟੋ, ਮਤਲਬ ਇੱਥੇ ਨਾ ਸੁੱਟੋ। ਜੇ ਇੰਨਾ ਹੀ ਕਰ ਲੈਣ, ਸਿੱਖ ਸਿੱਖ ਆਪਣੀ ਮਰਿਆਦਾ ਰੱਖੇ, Hindu Hindu ਆਪਣੀ ਮਰਿਆਦਾ ਰੱਖੇ, ਤੇ ਇੱਥੇ ਇਹੋ ਜਿਹਾ ਕੰਮ ਹੀ ਨਾ ਹੋਵੇ। ਪਰ Sikh Hindu ਦੀ ਗੱਲ ਨਹੀਂ ਆ। ਇੱਥੇ ਜਿਹੜੇ ਭਾਜੀ ਨੇ ਦੱਸਿਆ ਰਾਖਸ਼ ਵਿਰੋਧੀ ਵਾਲੇ ਲੋਕ, ਇਹ ਲੋਕ ਵਾਕਈ ਰਾਖਸ਼ ਨੇ, ਕਿਉਂਕਿ ਹੱਥ ਕੰਮਦੇ ਨੇ, ਇਹ ਹੱਥ ਕੰਮਦੇ ਨੇ। ਜਦੋਂ ਗੁਰੂ ਸਾਹਿਬ ਦਾ ਕਿਤੇ ਨਾਂ ਆਵੇ ਤੇ ਅਦਬ ਆ ਜਾਂਦਾ ਤੇ ਬਿਲਕੁਲ ਬੰਦਾ ਚੁੱਪ ਕਰਕੇ ਬਹਿ ਜਾਂਦਾ। ਯਾਰ ਆਪਾਂ ਇੱਥੇ ਕਿਤੇ ਰੌਲਾ ਹੀ ਪਾਉਂਦੇ ਹੋਈਏ ਨਾ ਤੇ ਲਾਗੋਂ ਕੋਈ ਗੁਰੂ ਸਾਹਿਬ ਦੀ ਪਾਲਕੀ ਲੰਘ ਜੇ ਤੇ ਉਸ ਵੇਲੇ ਆਪਣੇ ਅਲਰਟ ਹੋ ਜਾਂਦਾ ਵੀ ਸਾਡੇ ਮਹਾਰਾਜ ਦੀ ਪਾਲਕੀ ਲੰਘ ਗਈ, ਵੀ ਅਸੀਂ ਚੁੱਪ ਕਰ ਜਾਈਏ ਭਲਾ ਕੀ ਵੀ ਇੱਥੋਂ ਇਹਨੂੰ ਲੰਘਣ ਦੀਏ, ਕਿਤੇ ਸਾਡੇ ਕੋਲ ਕੋਈ ਬੇਅਦਬੀ ਨਾ ਹੋ ਜੇ। ਤੇ ਇਹ ਕੌਣ ਨੇ? ਇਹ ਬੇਅਦਬੀ ਵਾਲੇ ਲੋਕ ਨੇ ਜਿਹੜੇ ਜਾਣ ਬੁੱਝ ਕੇ ਕਰਦੇ ਨੇ। ਪ੍ਰਸ਼ਾਸਨ ਕਰ ਸਕਦਾ, ਪਰਚੇ ਵੀ ਦਰਜ ਹੋ ਸਕਦੇ ਆ ਤੇ ਹੋਣਗੇ। ਹੁਣ ਅਸੀਂ ਸਮਝਾ ਲਿਆ ਜਿੰਨਾ ਸਮਝਾਉਣਾ ਸੀ, ਬਿਲਕੁਲ ਪਰਚੇ ਦਰਜ ਹੋਣਗੇ, ਅਸੀਂ ਰਲ ਕੇ ਕਰਾਵਾਂਗੇ ਤੇ ਇੱਥੇ ਡਿਊਟੀਆਂ ਵੀ ਲਾਵਾਂਗੇ, ਤੇ ਜਿਹੜਾ ਬੰਦਾ ਨਾ ਹਟੂ ਉਹਨੂੰ ਪੁੱਟਾ ਵੀ ਲੰਮੇ ਪਾਵਾਂਗੇ।
ਧੰਨਵਾਦ ਗੁਰਪ੍ਰੀਤ ਜੀ। ਹੁਣ ਅੱਗੇ ਲਈ ਕੀ ਕਾਰਵਾਈ ਰਹੇਗੀ, ਕੀ ਪ- ਪੈਰਵਾਈ ਰਹੇਗੀ? ਕਿਉਂਕਿ ਇਹ ਤਸਵੀਰਾਂ ਦੇਖਣ ਯੋਗ ਨਹੀਂ ਨੇ, ਮਨ ਦੁਖਦਾ ਜਦ ਆਪਣੇ ਗੁਰੂ ਪੀਰ ਪੈਗੰਬਰਾਂ ਦੀਆਂ ਫੋਟੋਆਂ ਸਨਾਤਨ ਧਰਮ ਦੀਆਂ ਜਾਂ ਕੋਈ ਵੀ ਧਰਮ ਦੀਆਂ ਮਿਲਦੀਆਂ ਤਾਂ ਇੱਥੇ ਕੂੜੇ ਦੇ ਵਿੱਚ ਉਹ ਮਨ ਨੂੰ ਜ਼ਰੂਰ ਇੱਕ ਸਵਾਲ ਪੁੱਛਦੀ ਹੈ ਕਿ ਅਸੀਂ ਕਿਹੜੇ ਚੀਜ਼ ਤੋਂ ਹਾਰ ਚੁੱਕੇ ਹਾਂ।
ਦੇਖੋ ਜੀ, ਪਹਿਲਾਂ ਤਾਂ ਸਾਡਾ ਪੰਜਾਬ ਤੇ ਪਹਿਲਾਂ ਹੀ ਬੜੇ ਦੁੱਖਾਂ ਨਾਲ ਘਿਰਿਆ ਹੋਇਆ। ਸਭ ਤੋਂ ਵੱਡਾ ਦੁੱਖ ਸਾਨੂੰ ਨਸ਼ੇ ਦਾ ਲੱਗਾ, ਜਿਹੜਾ ਛੇਵਾਂ ਦਰਿਆ ਸਾਡੇ ਮਾਝੇ 'ਚ ਵਗ ਰਿਹਾ। ਅਸੀਂ ਉਹਦੇ ਨਾਲ ਲੜੀਏ, ਬੇਰੁਜ਼ਗਾਰੀ ਨਾਲ ਲੜੀਏ, ਸਾਡੇ ਕੋਲ ਕੋਈ ਇੰਡਸਟਰੀ ਨਹੀਂ ਕਾਰੋਬਾਰ ਲਈ, ਸਾਡੇ ਨੌਜਵਾਨਾਂ ਦੇ ਕੋਲ ਕੋਈ ਐਸੀ ਸੁਵਿਧਾ ਨਹੀਂ ਸਾਡੇ ਨੌਜਵਾਨ ਜਿਹੜੇ ਵਧੀਆ ਤਰੀਕੇ ਨਾਲ ਨੌਕਰੀਆਂ ਕਰ ਸਕਣ। ਔਰ ਉਸ ਤੋਂ ਵੱਡਾ ਇੱਕ ਉੱਤੇ ਸਾਡੇ ਤੇ ਇੱਕ ਹੋਰ ਬੋਝ ਸਾਡੇ ਪੰਜਾਬ ਦੇ ਉੱਤੇ, ਸਾਡੇ ਲੋਕ ਜਿਹੜੇ ਅੰਮ੍ਰਿਤਸਰ ਦੇ, ਬਾਬਾ ਦੀਪ ਸਿੰਘ ਜੀ ਦਾ ਸਰੂਪ ਆ ਔਰ ਬਾਬਾ ਦੀਪ ਸਿੰਘ ਦੇ ਚੁਪਹਿਰੇ ਕੱਟਣ ਐਤਵਾਰ ਸੰਗਤ ਬੜੀ ਆਉਂਦੀ ਆ ਔਰ ਬੜੀਆਂ ਖੁਸ਼ੀਆਂ ਬਾਬਾ ਦੀਪ ਸਿੰਘ ਸਾਰੇ ਪਰਿਵਾਰਾਂ ਨੂੰ ਦਿੰਦਾ, ਪਰ ਉਹਨੇ ਕਿਹੜਾ ਪਰਿਵਾਰ ਹੋਊਗਾ ਜਿਹੜਾ ਬਾਬਾ ਦੀਪ ਸਿੰਘ ਦੀ ਤਸਵੀਰ ਨੂੰ ਜਲ ਪ੍ਰਵਾਹ ਕਰਨ ਦੇ ਚੱਕਰ 'ਚ ਇੱਥੇ ਕੂੜੇ 'ਚ ਸੁੱਟ ਗਿਆ? ਔਰ ਇਹ ਬੜੀ ਨਿੰਦਨਯੋਗ ਜਿਹੜੀ ਆ ਗੱਲ ਆ ਕਿ ਜਿੱਥੇ ਸਾਨੂੰ ਗੁਰੂ ਮਹਾਰਾਜ ਦੇ ਤਸਵੀਰਾਂ ਜਿਹੜੀਆਂ ਵਾ ਉਹ ਸਾਨੂੰ ਕੂੜੇ 'ਚੋਂ ਮਿਲ ਰਹੀਆਂ ਵਾ, ਬੜਾ ਦੁੱਖ ਲੱਗ ਰਿਹਾ। ਔਰ ਜਿਹੜੀ ਅਗਲੀ ਕਾਰਵਾਈ ਆ, ਸਾਡੇ ਨਾਲ ਭਾਈ ਸਾਹਿਬ ਹੁਣੀ ਖੜੇ ਆ ਔਰ ਸਾਡੇ ਸਿੰਘਾਂ ਨੇ ਤੇ ਸ਼ਰਦਾਈ ਦੇ ਪਹਿਰੇ ਲਾਏ ਆ ਔਰ ਉਹਨਾਂ ਨੇ ਇਹ ਪੱਕਾ ਕਰ ਲਿਆ ਕਿ ਜਿਹੜਾ ਵੀ ਕੂੜੇ ਦੇ ਚੱਕਰ ਦੇ ਵਿੱਚ ਕੋਈ ਜਲ ਪ੍ਰਵਾਹ ਕਰਨ ਆਇਆ, ਕੋਈ ਦੇਵੀ ਦੇਵਤੇ ਦੀ ਤਸਵੀਰ, ਕੋਈ ਗੁਰੂ ਮਹਾਰਾਜ ਦੀ ਤਸਵੀਰ, ਕੋਈ ਨਾਰੀਅਲ ਜਲ ਪ੍ਰਵਾਹ ਕਰਨ ਆਇਆ ਜਾਂ ਜਿਹੜਾ ਵੀ ਕੋਈ ਗੁਰਬਾਣੀ ਦੀ ਬੇਅਦਬੀ ਕਰਨ ਆਇਆ, ਉਹਨਾਂ ਨੂੰ ਪੂਰੀ ਡਾਂਗ ਫੇਰਾਂਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੂਗਾ। ਔਰ ਜਿਹੜੀ ਪਰਚੇ ਦੀ ਗੱਲ ਆ, ਫਿਰ ਉਹ ਪੁਲਿਸ ਤੱਕ ਪਹੁੰਚਾਵਾਂਗੇ, ਅੱਗੋਂ ਪ੍ਰਸ਼ਾਸਨ ਦੀ ਉਹ ਜਿਹੜੀ ਜੋ ਕਾਰਵਾਈ ਹੋਊਗੀ, ਬੰਦੇ ਬਖਸ਼ੇ ਨਹੀਂ ਜਾਣੇ ਚਾਹੀਦੇ। ਜਿਹੜਾ ਵੀ ਗੁਰੂ ਮਹਾਰਾਜ ਦੀ ਬੇਅਦਬੀ ਕਰੂਗਾ ਜਾਂ ਧਾਰਮਿਕ ਪੁਸਤਕਾਂ ਦੀ ਜਾਂ ਧਾਰਮਿਕ ਤਸਵੀਰਾਂ ਕਾਰ ਕਰੂਗਾ ਬੇਅਦਬੀ, ਉਹ ਬੰਦੇ ਬਖਸ਼ੇ ਨਹੀਂ ਜਾਣਗੇ।
ਧੰਨਵਾਦ। ਸੋ ਇਹ ਤਸਵੀਰਾਂ ਅੰਮ੍ਰਿਤਸਰ ਗੁਰੂ ਨਗਰੀ ਦੀ ਹੈ, ਜਿੱਥੇ ਸਿਫਤੀ ਦਾ ਘਰ ਆਖਿਆ ਜਾਂਦਾ ਹੈ। ਬਾਬਾ ਦੀਪ ਸਿੰਘ ਜੀ ਦੀ ਤਸਵੀਰ ਤੁਸੀਂ ਦੇਖਿਆ ਕੂੜੇ ਚੋਂ ਚੱਕ ਕੇ ਲੈ ਕੇ ਆਏ ਨਿਹੰਗ ਸਿੰਘ। ਸਨਾਤਨ ਧਰਮ ਦੀਆਂ ਮੂਰਤੀਆਂ, ਤਸਵੀਰਾਂ ਜੋ ਕੂੜੇ ਚੋਂ ਮਿਲੀਆਂ ਨੇ। ਗੁਟਕਾ ਸਾਹਿਬ ਅੱਜ ਫੇਰ, ਬੀਤੇ ਦਿਨ ਤਾਂ ਮਿਲੇ, ਦੋ ਦਿਨ ਪਹਿਲਾਂ ਗੁਟਕਾ ਸਾਹਿਬ ਮਿਲੇ ਆ, ਉਹ ਤਸਵੀਰ ਬਹੁਤ ਵਾਇਰਲ ਹੋਈ। ਅੱਜ ਫੇਰ ਸੁਖਮਣੀ ਸਾਹਿਬ ਦਾ ਗੁਟਕਾ ਸਾਹਿਬ ਮਿਲਿਆ ਤੇ ਇੱਕ ਦੋ ਗੁਟਕਾ ਸਾਹਿਬ ਜਿਹੜੇ ਹੋਰ ਮਿਲੇ ਆ। ਆਖਰਕਾਰ ਕਿਉਂ ਅਸੀਂ ਸਮਝ ਨਹੀਂ ਪਾ ਰਹੇ? ਇਹ ਚੀਜ਼ਾਂ ਘਰ ਦੇ ਵਿੱਚ ਰੱਖ ਕੇ, ਗੁਰਬਾਣੀ ਰੱਖ ਕੇ ਅਸੀਂ ਪੜ੍ਹਦੇ ਹਾਂ, ਮਨ ਨੂੰ ਸਕੂਨ ਮਿਲਦਾ, ਸੁੱਖ ਦੁੱਖ ਵੇਲੇ ਅਸੀਂ ਗੁਰਬਾਣੀ ਪੜ੍ਹਦੇ ਹਾਂ। ਗੁਰੂ ਪੀਰ ਪੈਗੰਬਰਾਂ ਦੀਆਂ ਤਸਵੀਰਾਂ ਘਰੇ ਤਾਂ ਲੱਗਦੀਆਂ ਨੇ ਕਿ ਘਰ ਦੇ ਵਿੱਚ ਇੱਕ ਤਾਂ ਉਹਨਾਂ ਦਾ ਪਹਿਰਾ ਹੁੰਦਾ, ਦੂਸਰੇ ਇੱਕ ਮਨ ਨੂੰ ਸਕੂਨ ਮਿਲਦਾ ਕਿ ਬੰਦਾ ਸਵੇਰੇ ਉੱਠ ਕੇ ਉਹਨਾਂ ਦੀ ਤਸਵੀਰ ਦੇਖੇ, ਮੱਥਾ ਟੇਕੇ। ਤਾਂ ਇਹ ਚੀਜ਼ਾਂ ਨੂੰ ਲੈ ਕੇ ਜਿੱਥੇ ਲੋਕ ਹਾਲੇ ਤੱਕ ਨਹੀਂ ਸਮਝ ਪਾ ਰਹੇ, ਤਾਂ ਇਹ ਤਸਵੀਰ ਦੇਖੋ ਕਿ ਆਖਰਕਾਰ ਕਿਵੇਂ ਲੋਕ, ਜੇਕਰ ਇੱਥੇ ਆ ਕੇ ਕੋਈ ਕਹਿ ਦੇ ਕਿ ਮੈਂ ਦਸ ਪੰਦਰਾਂ ਮਿੰਟ ਇੱਥੇ ਚੱਜ ਨਾਲ ਖਲੋ ਸਕਦਾ, ਤਾਂ ਮੇਰੇ ਖਿਆਲ ਉਹੀ ਬਹੁਤ ਵੱਡੀ ਗੱਲ ਹੈ। ਸੋ ਫਿਲਹਾਲ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਤਾਂ ਜੋ ਲੋਕ ਇਨਸਾਨੀਅਤ ਘੱਟੋ ਘੱਟ ਸਮਝਣ, ਕਿਸੇ ਧਰਮ ਦੇ ਵਿੱਚ ਬਾਅਦ ਦੇ ਵਿੱਚ ਪੱਕਾ ਹੋਣ, ਪਹਿਲੇ ਇਨਸਾਨੀਅਤ ਸਮਝਣ। ਜੇਕਰ ਇੱਥੇ ਕੋਈ ਵੀ ਤੁਹਾਨੂੰ ਤਸਵੀਰ ਸਿੱਟਦਾ ਦਿਖਦਾ ਤਾਂ ਉਹਦੀ ਵੀਡੀਓ ਬਣਾ ਕੇ ਸਾਡੇ ਤੱਕ ਪਹੁੰਚਾਈ ਜਾਵੇ, ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ, ਤਾਂ ਜੋ ਅੱਗੇ ਉਹਨਾਂ ਤੇ ਕਾਰਵਾਈ ਹੋ ਸਕੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।